MrBeast ਦੇ ਨਾਮ ਨਾਲ ਮਸ਼ਹੂਰ YouTuber ਜਿੰਮੀ ਡੋਨਾਲਡ, ਜਿਹੜੇ ਕਿ ਦੁਨੀਆ ਦੇ ਸਭ ਤੋਂ ਵੱਡੇ YouTuber ਮੰਨੇ ਜਾਂਦੇ ਨੇ, ਉਹਨਾਂ ਦਾ ਨਾਮ ਹੁਣ ਅਰਬਪਤੀਆਂ ਦੀ ਸੂਚੀ ਵਿੱਚ ਸ਼ਾਮਲ ਹੋ ਗਿਆ ਹੈ। 27 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਜਿਹੜੀ ਆਪਣੀ ਪ੍ਰਾਪਰਟੀ ਆ, ਉਹ 1 ਬਿਲੀਅਨ ਡਾਲਰ ਤੱਕ ਪਹੁੰਚ ਗਈ ਹੈ ਤੇ ਉਹ ਦੁਨੀਆ ਦੇ 8ਵੇਂ ਸਭ ਤੋਂ ਅਮੀਰ ਨੌਜਵਾਨ ਅਰਬਪਤੀ ਬਣ ਗਏ ਨੇ। ਤੇ ਜੇ ਗੱਲ ਕਰੀਏ ਉਹਨਾਂ ਦੀ ਮੰਥਲੀ ਇਨਕਮ ਦੀ, ਤਾਂ ਉਹਨਾਂ ਦੀ ਮੰਥਲੀ ਇਨਕਮ ਹੈ ਜਿਹੜੀ ਉਹ 50 ਮਿਲੀਅਨ ਡਾਲਰ ਹੈ, ਜਿਹੜੀ ਕਿ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰੀਏ ਤਾਂ 427 ਕਰੋੜ ਰੁਪਏ ਉਹਨਾਂ ਦੀ ਮੰਥਲੀ ਇਨਕਮ ਬਣਦੀ ਆ। 2011 ਦੇ ਵਿੱਚ ਉਹਨਾਂ ਦੀ YouTube journey ਆ ਜਿਹੜੀ ਉਹ ਸਟਾਰਟ ਹੋਈ ਸੀਗੀ ਤੇ 2011 ਤੋਂ 2017 ਤੱਕ ਉਹਨਾਂ ਨੇ ਸਟਰਗਲ ਕੀਤਾ। 2017 ਚ ਉਹਨਾਂ ਦੀ ਜਿਹੜੀ YouTube earning ਆ, ਉਹ ਸਟਾਰਟ ਹੁੰਦੀ ਹੈ, ਕਿਉਂਕਿ 2017 ਤੱਕ ਉਹਨਾਂ ਦੀ ਕੋਈ ਵੀਡੀਓ ਵਾਇਰਲ ਨਹੀਂ ਹੁੰਦੀ। 2017 ਚ ਉਹਨਾਂ ਦੀ ਆਪਣੀ ਵੀਡੀਓ, ਆਪਣੀ ਲਾਈਫ ਸਟੋਰੀ ਸੀ ਜਿਹੜੀ, ਉਹ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਆ। ਤੇ ਉਹ ਅਮਰੀਕਾ ਤੋਂ, ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ। ਕੋਈ ਟਾਈਮ ਸੀਗਾ ਕਿ ਉਹਨਾਂ ਨੂੰ ਕਾਲਜ ਤੱਕ ਛੱਡਣਾ ਪਿਆ ਸੀਗਾ, ਇੱਦਾਂ ਦੇ ਉਹਨਾਂ ਦੇ ਹਾਲਾਤ ਸੀਗੇ। ਬਟ ਅੱਜ ਉਹ 2025 ਦੇ ਵਿੱਚ ਉਹਨਾਂ ਦੇ ਜਿਹੜੇ ਸਬਸਕ੍ਰਾਈਬਰਸ ਨੇ, ਉਹ 400 ਮਿਲੀਅਨ ਦੇ ਕਰੀਬ ਪਹੁੰਚ ਗਏ ਨੇ ਤੇ ਜਿਹੜੀ ਉਹਨਾਂ ਦੀ ਮੰਥਲੀ ਇਨਕਮ ਆ, ਉਹ 427 ਕਰੋੜ ਰੁਪਏ ਪਹੁੰਚ ਗਈ ਹੈ। ਤੇ ਆਪਾਂ ਦੇਖ ਸਕਦੇ ਹਾਂ ਕਿ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਨ ਵਾਲਾ ਬੰਦਾ ਅੱਜ ਦੁਨੀਆ ਦਾ ਸਭ ਤੋਂ ਅਮੀਰ ਅਰਬਪਤੀ ਬਣ ਗਿਆ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ।